ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਰੀਬ ਨਿਵਾਜ ਮੈਂ ਥਾਨ ਦੀਵਾਨ ਤੂੰ ਹੈ ਮੇਰਾ ਸੁਆਮੀ,
ਮੈਂ ਥਾਨ ਦੀਵਾਨ ਤੂੰ ਹੈ ਮੇਰਾ ਸੁਆਮੀ,
ਮੈਂ ਤੁਧ ਆਗਿ ਅਰਦਾਸ।
ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ।
ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁਖ ਸੁਖ ਤੁਧ ਹੀ ਪਾਸ।
ਮੇਰਾ ਦੁਖ ਸੁਖ ਤੁਧ ਹੀ ਪਾਸ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਾਜਨ ਸੁਹੇਲੇ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਾਜਨ ਸੁਹੇਲੇ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ।
ਸਤਨਾਮ
ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸੋਰਠ
ਸੋਰਠ
ਮਹੱਲਾ ਪੰਜਵਾਂ।
ਮਹਲਾ ਪੰਜਵਾਂ।
ਨਾਲ ਨਰਾਇਣ ਮੇਰੇ,
ਨਾਲ ਨਰਾਇਣ ਮੇਰੇ,
ਜਮਦੂਤ ਨ ਆਵੈ ਨੇਰੈ।
ਜਮਦੂਤ ਨ ਆਵੈ ਨੇਰੇ।
ਕੰਠ ਲਾਏ ਪ੍ਰਭ ਰਾਖੇ,
ਕੰਠ ਲਾਏ ਪ੍ਰਭ ਰਾਖੇ,
ਸਤਿਗੁਰ ਕੀ ਸੱਚ ਸਾਖੈ।
ਸਤਿਗੁਰ ਕੀ ਸੱਚ ਸਾਖੈ।
ਨਾਲ ਨਰਾਇਣ ਮੇਰੇ, ਜਮਦੂਤ ਨ ਆਵੈ ਨੇਰੈ।
ਨਾਲ ਨਰਾਇਣ ਮੇਰੇ, ਜਮਦੂਤ ਨ ਆਵੈ ਨੇਰੇ।
ਕੰਠ ਲਾਏ ਪ੍ਰਭ ਰਾਖੇ,
ਕੰਠ ਲਾਏ ਪ੍ਰਭ ਰਾਖੇ,
ਸਤਿਗੁਰ ਕੀ ਸੱਚ ਸਾਖੈ।
ਸਤਿਗੁਰ ਕੀ ਸੱਚ ਸਾਖੈ।
ਗੁਰ ਪੁਰੈ ਪੂਰੀ ਕੀਤੀ, ਦੁਸ਼ਮਨ ਮਾਰ ਵਿਡਾਰੇ ਸਗਲੇ।
ਗੁਰ ਪੁਰੈ ਪੂਰੀ ਕੀਤੀ, ਦੁਸ਼ਮਨ ਮਾਰ ਵਿਡਾਰੇ ਸਗਲੇ।
ਦਾਸ ਕੋ ਸੁਮਤ ਦਿੱਤੀ।
ਦਾਸ ਕੋ ਸੁਮਤ ਦਿੱਤੀ।
ਰਹਾਉ।
ਰਹਾਉ
ਪ੍ਰਭ ਸਗਲੇ ਥਾਨ ਵਸਾਏ,
ਪ੍ਰਭ ਸਗਲੇ ਥਾਨ ਵਸਾਏ,
ਸੁਖ ਸ਼ਾਂਤ ਫਿਰ ਆਏ।
ਸੁਖ ਸ਼ਾਂਤ ਫਿਰ ਆਏ।
ਨਾਨਕ ਪ੍ਰਭ ਸ਼ਰਣਾਇ,
ਨਾਨਕ ਪ੍ਰਭ ਸ਼ਰਣਾਇ,
ਜਿਨ ਸਗਲੇ ਰੋਗ ਮਿਟਾਏ।
ਜਿਨ ਸਗਲੇ ਰੋਗ ਮਿਟਾਏ।
ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਤ ਫਿਰ ਆਏ।
ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਤ ਫਿਰ ਆਏ।
ਨਾਨਕ ਪ੍ਰਭ ਸ਼ਰਣਾਇ,
ਨਾਨਕ ਪ੍ਰਭ ਸ਼ਰਣਾਇ,
ਜਿਨ ਸਗਲੇ ਰੋਗ ਮਿਟਾਏ।
ਜਿਨ ਸਗਲੇ ਰੋਗ ਮਿਟਾਏ।
Waheguruji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।